ਦੇ ਦਿਹਾੜੇ ਤੇ ਮਾਘੀ ਦਾ ਇਤਿਹਾਸ, ਚਾਲੀ ਮੁਕਤਿਆਂ ਦਾ ਇਤਿਹਾਸ ਸਰ- ਸੰਗਤ ਨੂੰ ਸਰਵਣ ਕਰਾ ਰਹੇ ਹਾਂ। ਜਦੋਂ ਦਸਵੇਂ ਪਾਤਸ਼ਾਹ ਜੀ ਦੀਨੇ ਕਾਂਗੜ ਦੀ ਧਰਤੀ ਤੋਂ ਜ਼ਫਰਨਾਮਾ ਲਿਖ ਕੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਨੂੰ ਭੇਜ ਦਿੱਤਾ ਸੀ, ਉੱਥੇ ਮਹਾਰਾਜ ਨੇ ਚੌਦਾਂ ਸੌ ਬਰਾੜ ਨੌਕਰ ਭਰਤੀ ਕਰੇ। ਦੁਬਾਰਾ ਤੋਂ ਜੰਗ ਯੁੱਧ ਵਾਲੀਆਂ ਤਿਆਰੀਆਂ ਸ਼ੁਰੂ ਹੋਈਆਂ। ਭਾਈ ਸ਼ਮੀਰ ਨੂੰ ਵਜ਼ੀਰ ਖਾਨ ਨੇ ਸੁਨੇਹਾ ਭੇਜਿਆ ਸੀ ਵੀ ਤੂੰ ਸਰਕਾਰੀ ਜਿਹੜਾ ਕਿ ਦੁਸ਼ਮਣ ਆ ਉਹਨੂੰ ਘਰ ਦੇ ਵਿੱਚ ਪਨਾਹ ਦਿੱਤੀ ਹੋਈ ਆ। ਤਾਂ ਸ਼ਮੀਰ ਨੇ ਕਿਹਾ ਸੀ ਇਹ ਸਾਡੇ ਪੀਰਾਂ ਦੇ ਪੀਰ ਨੇ, ਅਸੀਂ ਕਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਿਲਾਫ ਨਹੀਂ ਜਾ ਸਕਦੇ। ਮਹਾਰਾਜ ਨੇ ਦੀਨੇ ਦੀ ਸੰਗਤ ਨੂੰ ਦੇਖ ਕੇ ਨਾ ਵੀ ਸੰਗਤ ਦਾ ਨੁਕਸਾਨ ਨਾ ਹੋਵੇ, ਮਹਾਰਾਜ ਨੇ ਜੰਗ ਯੁੱਧ ਕਰਨ ਵਾਸਤੇ ਇਹ ਜੰਗਲ ਦੇ ਇਲਾਕੇ ਨੂੰ ਚੁਣਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਜੈਤੋਂ ਢਿਲਵਾਂ ਅਨੇਕਾਂ ਹੀ ਪਿੰਡਾਂ ਦੇ ਵਿੱਚ ਨੂੰ ਹੁੰਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਰਾਮਿਆਣੇ ਦੀ ਧਰਤੀ ਪੈਂਦੀ ਹੈ। ਉੱਥੇ ਦਸਵੇਂ ਪਾਤਸ਼ਾਹ ਜੀ ਨੂੰ ਇੱਕ ਬਖਸ਼ਾ ਸਿੰਘ ਨਾਂ ਦੇ ਜਿਹੜਾ ਕਿ ਸਿੰਘ ਨੇ ਉਹ ਸੂਹ ਦਿੱਤੀ ਵੀ ਪੰਜ ਹਜ਼ਾਰ ਫੌਜ ਲਈ ਵਜ਼ੀਰ ਖਾਨ ਦਸਵੇਂ ਪਾਤਸ਼ਾਹ ਜੀ ਦੇ ਨਾਲ ਜੰਗ ਕਰਨ ਆ ਰਿਹਾ ਹੈ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਾਮਿਆਣੇ ਵਿਖੇ ਮਾਝੇ ਦੇ ਸਿੱਖਾਂ ਦੇ ਨਾਲ ਜਿਹੜਾ ਕਿ ਵਿਚਾਰ ਵਟਾਂਦਰਾ ਹੋਇਆ। ਉੱਥੋਂ ਦੀਆਂ ਪੰਚਾਇਤਾਂ ਲਾਹੌਰ ਤੇ ਅੰਮ੍ਰਿਤਸਰ ਦੀਆਂ ਪੰਚਾਇਤਾਂ ਨੇ ਆ ਕੇ ਦਸਵੇਂ ਪਾਤਸ਼ਾਹ ਜੀ ਨੂੰ ਤਿੰਨ ਸਵਾਲ ਰੱਖੇ। ਮਹਾਰਾਜ ਨੂੰ ਕਹਿੰਦੇ, ਮਹਾਰਾਜ ਇੱਕ ਤਾਂ ਅਸੀਂ ਜਿਹੜੇ ਸਿੰਘ ਅਨੰਦਪੁਰ ਸਾਹਿਬ ਤੋਂ ਤੁਹਾਡਾ ਸਾਥ ਛੱਡ ਕੇ ਆਏ ਸੀ ਉਹਨਾਂ ਦੀ ਭੁੱਲਾਂ ਬਖਸ਼ਾਉਣੀਆਂ ਨੇ। ਦੂਜਾ ਮਹਾਰਾਜ ਸੱਚੇ ਪਾਤਸ਼ਾਹ ਜੀ ਅਸੀਂ ਆਪ ਤੁਹਾਡੀ ਫੌਜ 'ਚ ਭਰਤੀ ਹੋਣ ਆਏ ਹਾਂ। ਤੀਜਾ ਉਹ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਸੀਂ ਸਰਕਾਰ ਦੇ ਨਾਲ ਸਰਕਾਰੀ ਬੰਦੇ ਵਿੱਚ ਸੀ ਵੀ ਇਹ ਸੁਲ੍ਹਾ ਸਫਾਈ ਕਰੋ। ਅਹਿਲ ਅਜਿੱਤ ਚਿਹਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁਰਖ ਲਾਲ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਹਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਸਾਡੀ ਕਿਸੇ ਦੇ ਨਾਲ ਲੜਾਈ ਨਹੀਂ, ਕਿਸੇ ਦੇ ਨਾਲ ਵੈਰ ਵਿਰੋਧ ਨਹੀਂ, ਜ਼ੁਲਮ ਦੇ ਖਿਲਾਫ ਅਸੀਂ ਲੜਨਾ। ਜਿੰਨਾ ਚਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜ਼ਾਲਮ ਜ਼ੁਲਮ ਕਰੇਗਾ ਉਨਾ ਚਿਰ ਅਸੀਂ ਜ਼ੁਲਮ ਦੇ ਖਿਲਾਫ ਡਟ ਕੇ ਲੜਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਇੱਥੇ ਕਿਹਾ ਵੀ ਤੁਸੀਂ ਜੇ ਤੋਂ ਸਿੱਖ ਹੋ ਸਾਡੇ ਨਾਲ ਆਓ, ਸਿੱਖਿਆ ਮੰਨੋ, ਨਹੀਂ ਤਾਂ ਮਹਾਰਾਜ ਕਹਿੰਦੇ ਚੁਰਾਸੀ ਦੇ ਗੇੜ ਦੇ ਵਿੱਚ ਪਾਓ। ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਉਹਨਾਂ ਨੂੰ ਅਨੇਕਾਂ ਜਿਹੜੀਆਂ ਕਿ ਗੱਲਾਂ ਕਹਿ ਕੇ ਮਹਾਰਾਜ ਨੇ ਚਾਲਾ ਮਾਰਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਧਰਤੀ ਤੇ ਪਹੁੰਚੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਧਰਤੀ ਤੇ ਪਹੁੰਚੇ, ਉਸ ਵੇਲੇ ਪਿੱਛੇ ਮਾਝੇ ਦੇ ਸਿੰਘਾਂ ਨੇ ਸਲਾਹ ਕਰੀ ਬਈ ਇਹ ਵੇਲਾ ਕਾਲਖ ਧਾਉਣ ਦਾ। ਇੱਕ ਸਡੌਲ ਸਰੀਰ ਵਾਲੇ ਸਿੰਘ ਨੇ ਛਾਲ ਮਾਰ ਕੇ ਲੀਕ ਮਾਰੀ, ਕਹਿੰਦਾ ਵੀ ਮੈਂ ਤਾਂ ਦਸਵੇਂ ਪਾਤਸ਼ਾਹ ਦੇ ਹੁਕਮ ਤੇ ਫੁੱਲ ਚੜਾਵਾਂਗਾ, ਖਾਲਸੇ ਦਾ ਕੰਮ ਹੈ ਜੰਗ ਕਰਨੀ, ਸੋ ਮੈਂ ਮਹਾਰਾਜ ਦੇ ਆਖੇ ਲੱਗ ਕੇ ਜੰਗ ਦੇ ਵਿੱਚ ਜਾਵਾਂਗਾ, ਸੋ ਜਿਹਨੇ ਆਉਣਾ ਇਸ ਲੀਕ ਨੂੰ ਟੱਪੋ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਐਸੇ ਵਚਨ ਸੁਣ ਕੇ ਚਾਰ ਸਿੰਘਾਂ ਨੇ ਹੋਰ ਬੁੱਕ ਦੇ ਸ਼ੇਰਾਂ ਦੇ ਮੰਗਣਾ ਘੋੜਿਆਂ ਦੀਆਂ ਛਾਲਾਂ ਲੀਕ ਤੋਂ ਪਾਰ।